ਬਿਲਕੁਲ, ਤਾਂ ਤੁਹਾਨੂੰ ਅਸੀਂ ਇਹ ਤਸਵੀਰਾਂ ਦਿਖਾਉਣੀਆਂ ਸ਼ੁਰੂ ਕਰੀਏ ਤਾਂ ਇਹ ਸਭ ਤੋਂ ਪਹਿਲਾਂ ਜਿਹੜੀ ਆਪਣੇ ਵੱਲੋਂ ਬੈਰੀਕੇਡਿੰਗ ਕਿਸਾਨਾਂ ਦੇ ਵੱਲੋਂ ਕੀਤੀ ਗਈ ਸੀ ਕਿ ਇਹ ਇੱਕ ਰੱਸੀ ਲਾ ਕੇ ਜਿਹੜਾ ਇੱਥੇ ਇੱਕ ਆਪਣੀ ਬੈਰੀਕੇਡਿੰਗ ਸੀ ਇਸ ਰੱਸੀ ਦੇ ਨਾਲ ਕਿ ਇਸ ਪਾਸੇ ਸਾਰੇ ਦੇ ਸਾਰੇ ਜਿੰਨੇ ਵੀ ਸਾਧਨ ਨੇ, ਖਾਸ ਤੌਰ ਤੇ ਜੋ ਇੱਕ ਫੈਸਲਾ ਕੀਤਾ ਗਿਆ ਸੀ ਤਾਂ ਕਿ ਸਰਕਾਰ ਤੱਕ ਇਹ ਮੈਸੇਜ ਨਾ ਜਾਵੇ ਕਿ ਕਿਸਾਨ ਅਗਰੈਸਿਵ ਹੋ ਰਿਹਾ, ਤਾਂ ਉਸ ਨੂੰ ਮੇਨਟੇਨ ਕਰਨ ਦੇ ਵਾਸਤੇ ਜਿੰਨੇ ਵੀ ਵਾਹਨ ਨੇ ਉਹ ਇਸ ਰੱਸੀ ਤੋਂ ਪਿੱਛੇ ਰਹਿਣਗੇ। ਜਾਣੀ ਸਾਰੇ ਦੇ ਸਾਰੇ ਜਿੰਨੇ ਵੀ ਇਹ ਕਿਸਾਨ ਬੈਠੇ ਆ, ਇਹ ਇਸ ਤੋਂ ਅੱਗੇ ਨਹੀਂ ਆਉਣਗੇ, ਕਿਉਂਕਿ ਇਸ ਤੋਂ ਅੱਗੇ ਸਿਰਫ ਜਿਹੜਾ ਜਥਾ ਤੇ ਜਾਂ ਫਿਰ ਕੁਝ ਕਿਸਾਨ ਆਗੂ ਤੇ ਜਾਂ ਫਿਰ ਮੀਡੀਆ, ਉਹ ਇਸ ਤੋਂ ਅੱਗੇ ਆਉਣਗੇ। ਇਸ ਤੋਂ ਅੱਗੇ ਜੋ ਅਸੀਂ ਕੱਲ ਵੀ ਦਿਖਾਇਆ ਕਿ ਇਸ ਤੋਂ ਅਗਲੀ ਜਿਹੜੀ ਰੱਸੀ ਹੈ, ਉਸ ਤੋਂ ਅੱਗੇ ਉਹਨਾਂ ਨੂੰ ਤੋਰ ਦਿੱਤਾ ਜਾਏਗਾ ਔਰ ਉਸ ਤੋਂ ਅੱਗੇ ਸਿਰਫ ਕਿਸਾਨ ਆਗੂ ਵੀ ਜਿਹੜੇ ਨੇ ਉਹ ਵੀ ਪਿੱਛੇ ਰਹਿ ਜਾਣਗੇ, ਜਾਂ ਫਿਰ ਉਸ ਜਥੇ ਦੀ ਅਗਵਾਈ ਕਰਨ ਵਾਲੇ ਜਿੰਨੇ ਵੀ ਕਿਸਾਨ ਆਗੂ ਉਹ ਜਾਣਗੇ। ਜਾਣੀ 101 ਕਿਸਾਨਾਂ ਦਾ ਜਥਾ ਜਿਹੜਾ ਉਹ ਰਵਾਨਾ ਹੋਏਗਾ। ਥੋੜੀ ਦੇਰ ਪਹਿਲਾਂ ਅਰਦਾਸ ਹੋ ਕੇ ਹਟੀ ਆ। ਅੱਜ ਇੱਥੇ ਸ਼ੰਭੂ ਤੇ ਔਰ ਨਾਲ ਹੀ ਖਨੌਰੀ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਵੀ ਮਨਾਇਆ ਜਾ ਰਿਹਾ। ਕੁਝ ਸਮਾਂ ਪਹਿਲਾਂ ਉਹਨਾਂ ਕਿਸਾਨਾਂ ਨੂੰ ਤੋਰਨ ਦੇ ਲਈ ਇੱਕ ਅਰਦਾਸ ਵੀ ਜਿਹੜੀ ਹੈ ਉਹ ਹੋਈ ਹੈ ਕਿ ਅਰਦਾਸ ਦਾ ਸਮਾਂ 2 ਘੰਟੇ ਇਸ ਕਰਕੇ ਵੀ ਕਿਸਾਨ ਆਗੂ ਦੱਸਦੇ ਆ ਕਿ ਪਹਿਲਾਂ ਰੱਖਿਆ ਗਿਆ ਕਿ ਜਦੋਂ 1 ਵਜੇ ਅਰਦਾਸ ਹੋਏਗੀ ਤਾਂ ਹੋ ਸਕਦਾ ਕਿ ਉਧਰਲੇ ਪਾਸਿਓਂ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਸ਼ੁਰੂ ਹੋ ਜਾਵੇ, ਤਾਂ ਉਹ ਕਹਿੰਦੇ ਨੇ ਕਿ ਅਰਦਾਸ ਦੇ ਵਿੱਚ ਕੋਈ ਵਿਘਨ ਨਾ ਪਵੇ, ਇਸ ਕਰਕੇ ਉਸ ਦਾ ਸਮਾਂ ਜਿਹੜਾ ਉਹ ਸਵੇਰੇ 10 ਤੋਂ 10:30 ਦਾ ਰੱਖਿਆ ਗਿਆ ਸੀ। ਅਰਦਾਸ ਹੋ ਚੁੱਕੀ ਹੈ। ਤੁਹਾਨੂੰ ਦਿਖਾਉਣੇ ਆ ਕਿ ਇਸ ਪਾਸੇ ਤਕਰੀਰਾਂ ਚੱਲ ਰਹੀਆਂ ਔਰ ਜਿਹੜੇ 101 ਕਿਸਾਨ ਆਗੂ ਜਿਹੜੇ ਨੇ ਉਹ ਜਾਣੇ ਆ, ਤਾਂ ਉਹ ਇੱਥੇ ਆਪਣੇ ਹੱਥਾਂ ਦੇ ਵਿੱਚ ਝੰਡੇ ਜਿਹੜੇ ਆ ਉਹਨਾਂ ਦੇ ਹੱਥਾਂ ਦੇ ਵਿੱਚ ਹੈ। ਤੁਹਾਨੂੰ ਇਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਉਹ ਕਿਸਾਨ ਆਗੂ ਹੈ ਜਾਂ ਫਿਰ ਜਿਹੜੇ ਕਿਸਾਨਾਂ ਨੇ ਜਾਣਾ ਹੈ, ਤਾਂ ਉਹਨਾਂ ਕੋਲੇ ਆਪਣੀ ਪ੍ਰੀਕਾਸ਼ਨ ਦੇ ਲਈ ਕੀ ਕੁਝ ਹੈ। ਸਾਡੇ ਨਾਲ ਸਤਨਾਮ ਸਿੰਘ ਸਾਹਨੀ ਸਾਹਿਬ ਨੇ। ਸਾਹਨੀ ਸਾਹਿਬ, ਇਹ ਚਰਚਾ ਚੱਲਦੀ ਸੀ ਕਿ ਇੱਕ ਰਸਤਾ ਖੋਲ ਦਿੱਤਾ ਜਾਏਗਾ, ਹੁਣ ਕੁਝ ਘੰਟੇ ਬਚੇ ਆ, ਮੇਰਾ ਖਿਆਲ 2 ਘੰਟੇ ਬਚੇ ਨੇ ਜਦੋਂ ਉਧਰ ਨੂੰ ਚਲੇ ਜਾਣਾ। ਕੀ ਕੋਈ ਪ੍ਰਸ਼ਾਸਨ ਦੇ ਨਾਲ ਗੱਲ ਹੋਈ ਹੈ, ਚਰਚਾ ਹੋਈ ਹੈ ਇਸ ਵਿਸ਼ੇ ਤੇ ਕਿ 101 ਕਿਸਾਨ ਆਗੂਆਂ ਨੂੰ, ਕਿਸਾਨਾਂ ਨੂੰ ਲੰਘਣ ਦਿੱਤਾ ਜਾਏਗਾ ਜਾਂ ਫਿਰ ਇੱਥੇ ਹੀ ਰੋਕ ਦਿੱਤਾ ਜਾਏਗਾ?
ਦੇਖੋ, ਜਿਵੇਂ ਸਰਕਾਰ ਪਿਛਲੇ ਲਗਭਗ 10 ਮਹੀਨੇ ਤੋਂ ਸਰਕਾਰ ਆਪਣਾ ਬਣਦਾ ਫਰਜ਼ ਨਹੀਂ ਅਦਾ ਕਰ ਰਹੀ। ਸਰਕਾਰ ਨੇ ਰਸਤਾ ਬੰਦ ਕੀਤਾ ਹੋਇਆ, ਕੰਧਾਂ ਕੀਤੀਆਂ ਹੋਈਆਂ। ਸਰਕਾਰ ਦੇ ਵੱਖ-ਵੱਖ ਮੰਤਰੀਆਂ ਦਾ, ਸਰਕਾਰ ਦਾ ਬਿਆਨ ਸੀ ਅਧਿਕਾਰਤ ਕਿ ਜੇ ਕਿਸਾਨ ਟਰਾਲੀਆਂ ਛੱਡ ਦੇਵੇ, ਕਿਸਾਨਾਂ ਨੂੰ ਕੋਈ ਰੋਕ ਨਹੀਂ, ਕਿਸਾਨ ਦਿੱਲੀ ਜਾ ਸਕਦਾ, ਦੇਸ਼ ਦੀ ਰਾਜਧਾਨੀ ਚ ਆਉਣ ਤੋਂ ਕੋਈ ਨਹੀਂ ਰੋਕਦਾ, ਕਿਸਾਨ ਬੱਸਾਂ 'ਚ ਆ ਜਾਵੇ, ਗੱਡੀਆਂ 'ਚ ਆ ਜਾਵੇ। ਅੱਜ ਕਿਸਾਨਾਂ ਦਾ ਪੈਦਲ ਜਥਾ ਦਿੱਲੀ ਜਾ ਰਿਹਾ। ਜੇਕਰ ਸਰਕਾਰ ਅੱਜ ਵੀ ਜਾਣ ਦੀ ਇਜਾਜ਼ਤ ਨਹੀਂ ਦਿੰਦੀ ਤੇ ਉਹਦੇ ਨਾਲ ਸਰਕਾਰ ਦਾ ਜਿਹੜਾ ਦੋਹਰਾ ਚਿਹਰਾ ਉਹ ਸਾਰੀ ਦੁਨੀਆ 'ਚ ਤੁਹਾਡੇ ਮੀਡੀਆ ਦੀ ਬਦੌਲਤ ਅੱਜ ਜਾਏਗਾ। ਸਰਕਾਰ ਦੀ
ਸਵਾਲ ਉਹੀ ਹੈ, ਮੇਰਾ ਸਵਾਲ ਉਹੀ ਹੈ ਕਿ ਇਜਾਜ਼ਤ ਮਿਲੀ ਹੈ ਕਿ ਨਹੀਂ ਮਿਲੀ?
ਕੱਲ ਪ੍ਰੈਸ ਕਾਨਫਰੰਸ ਤੋਂ ਬਾਅਦ ਤੇ ਹੁਣ ਤੱਕ ਜਦੋਂ ਆਪਾਂ ਗੱਲ ਕਰ ਰਹੇ ਹਾਂ, ਉਹਦੇ ਵਿਚਾਲੇ ਕੋਈ ਫੋਨ ਰਾਹੀਂ, ਕੋਈ ਚਿੱਠੀ ਰਾਹੀਂ ਜਾਂ ਕਿਸੇ ਮੀਡੀਏਟਰ ਦੇ ਰਾਹੀਂ ਕੋਈ ਗੱਲਬਾਤ ਹੋਈ ਪੁਲਿਸ ਪ੍ਰਸ਼ਾਸਨ ਨਾਲ ਜਾਂ ਹਰਿਆਣੇ ਦੇ?
ਸਰਕਾਰ ਜਿਹੜੀ ਵਾਰ-ਵਾਰ ਇਜਾਜ਼ਤ ਗੱਲ ਕਰਦੀ, ਪੈਦਲ ਦਿੱਲੀ ਸ਼ਹਿਰ ਦੇ ਵਿੱਚ ਲੱਖਾਂ ਲੋਕ ਦੇਸ਼ ਦੇ ਵੱਖ-ਵੱਖ ਰਾਜਧਾਨੀਆਂ ਚੋਂ ਰੋਜ਼ਾਨਾ ਆਉਂਦੇ ਆ। ਅੱਜ ਵੀ ਤੁਸੀਂ ਦੇਖ ਲਓ ਅੰਬਾਲਾ ਸ਼ਹਿਰ ਖੁੱਲ੍ਹਾ। ਸਿਰਫ ਕਿਸਾਨਾਂ ਤੇ ਮਜ਼ਦੂਰਾਂ ਦੇ ਉੱਤੇ ਦਫਾ 44 ਲਾ ਕੇ ਸਰਕਾਰ ਤਸ਼ੱਦਦ ਕਰ ਰਹੀ ਹੈ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਦਾ ਯਤਨ ਕੀਤਾ ਜਾ ਰਿਹਾ। ਬਾਕੀ ਕਿਤੇ ਦਫਾ 44 ਨਹੀਂ, ਸਾਰਾ ਸ਼ਹਿਰ ਖੁੱਲ੍ਹਾ, ਬਾਜ਼ਾਰ ਖੁੱਲ੍ਹੇ ਆ, ਸਕੂਲ ਕਾਲਜ ਖੁੱਲ੍ਹੇ ਆ, ਸਰਕਾਰ ਦੇ ਦਫ਼ਤਰ ਖੁੱਲ੍ਹੇ ਆ। ਸਿਰਫ ਸ਼ੰਭੂ ਬਾਰਡਰ ਦੇ ਕਿਸਾਨਾਂ ਲਈ ਦਫਾ 44 ਲਾ ਕੇ ਸਰਕਾਰ ਜਿਹੜਾ ਉਹ ਆਪਣਾ ਕਿਸਾਨ ਵਿਰੋਧੀ ਚਿਹਰਾ ਉਹਨੂੰ ਜਗਜ਼ਾਹਿਰ ਕਰ ਰਹੀ ਹੈ।
ਠੀਕ ਹੈ ਸਾਹਨੀ ਸਾਹਿਬ, ਤਾਂ ਸਿੱਧੇ ਤੌਰ ਤੇ ਗੱਲ ਇਹੀ ਹੈ ਕਿ ਚਰਚਾ ਕੋਈ ਨਹੀਂ ਹੋਈ, ਬਿਲਕੁਲ ਕੋਈ ਚਰਚਾ ਨਹੀਂ ਪ੍ਰਸ਼ਾਸਨ ਦੇ ਨਾਲ ਇਸ ਵਿਸ਼ੇ ਤੇ ਕਿ ਚਲੋ ਕੋਈ ਗੱਲ ਕਰਦੇ ਹਾਂ ਆਪਾਂ ਕਿ ਕਿਸਾਨਾਂ ਨੂੰ ਲੰਘਣ ਦਿੱਤਾ ਜਾਏਗਾ ਜਾਂ ਨਹੀਂ ਲੰਘਣ ਦਿੱਤਾ ਜਾਏਗਾ, ਜਾਂ ਫਿਰ ਉਧਰੋਂ ਸਹਿਮਤੀ ਬਣ ਰਹੀ ਹੋਵੇ ਕਿ ਜੇਕਰ ਕਿਸਾਨ ਅੱਗੇ ਜਾਣਾ ਚਾਹੁੰਦੇ ਆ ਤਾਂ ਕਿਸ ਤਰੀਕੇ ਨਾਲ ਜਾਣਗੇ। ਹਾਲਾਂਕਿ ਕਿਸਾਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਪੁਆਇੰਟ ਜਿਹੜੇ ਨੇ ਵੱਖੋ ਵੱਖਰੇ ਉਹ ਦੇ ਦਿੱਤੇ ਗਏ ਸੀ, ਪੁਆਇੰਟ ਵੱਖੋ ਵੱਖਰੇ ਦੱਸ ਦਿੱਤੇ ਗਏ ਸੀ ਕਿ ਕਿਹੜੇ ਕਿਹੜੇ ਪੁਆਇੰਟਾਂ ਤੋਂ ਜਿਹੜਾ ਹੈ ਉਹ ਜਾਇਆ ਜਾਏਗਾ। ਸਾਡੇ ਨਾਲ ਇੱਧਰ ਇੱਕ ਵੀਰ ਵੀ ਹੈ, ਕਿਸਾਨ ਵੀਰ ਹੈ। ਵੀਰ, ਤੁਸੀਂ 101 ਉਸ ਜਥੇ ਦੇ ਵਿੱਚੋਂ,
ਹਾਂਜੀ ਹਾਂਜੀ, ਬਿਲਕੁਲ ਜੀ।
ਤੁਹਾਡੇ ਕੋਲੇ ਆਪਣੀ ਪ੍ਰੀਕਾਸ਼ਨ ਦੇ ਲਈ ਹੈ ਕੀ ਕੁਝ? ਤੁਹਾਡੇ ਕੋਲੇ ਮੈਂ ਦੇਖ ਰਿਹਾ ਕਿ ਇੱਕ ਕਿੱਟ ਹੈ ਤੁਹਾਡੇ ਕੋਲੇ, ਇਸ ਕਿੱਟ ਦੇ ਵਿੱਚ ਕੀ ਕੀ ਸਮਾਨ ਲੈ ਕੇ ਜਾਓ?
ਇਹ ਕਿੱਟ ਦੇ ਵਿੱਚ ਸਾਡਾ ਇੱਕ ਅੱਧਾ ਸੂਟ ਆ। ਜੇ ਅਸੀਂ ਗਾਹਾਂ ਲੰਘੇ ਕੋ ਦਿੱਲੀ ਤੱਕ ਜਾਂਦੇ ਜਾਂਦਿਆਂ ਸਾਨੂੰ ਇੱਕ ਦੋ ਸੂਟ ਹੀ ਪਾਵਣੇ ਨੇ ਸਾਤੋਂ। ਬਾਕੀ ਅਸੀਂ ਅਰਦਾਸ ਕਰਕੇ ਤੁਰੇ ਆ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ। ਅੱਜ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਆ। ਸਾਡੇ ਕੋਲ ਇੱਕ ਅਰਦਾਸ ਬੇਨਤੀ ਆ, ਬਾਕੀ ਸਾਡੇ ਅੰਗ ਸੰਗ ਸਹਾਈ ਗੁਰੂ ਗੋਬਿੰਦ ਸਿੰਘ ਜੀ ਨੇ, ਉਹਨਾਂ ਕੋਲ ਸਾਰੇ ਹਥਿਆਰ ਨੇ। ਸਾਡੇ ਕੋਲ ਇਹੋ ਜਿਹਾ ਕੋਈ ਹਥਿਆਰ ਨਹੀਂ ਹੈਗਾ ਵੀ ਜਿਹਦੇ ਨਾਲ ਅਸੀਂ ਸਿਰਫ ਪੀਸਫੁਲੀ ਰਹਿ ਕੇ ਜਾਣਾ, ਅੱਗੇ ਅਸੀਂ ਕੋਈ ਬੈਲੈਂਸ ਨਹੀਂ ਕਰਨਾ।
ਕਿਸਾਨਾਂ ਕੋ ਕਹਿ ਰਹੇ ਸੀ ਕਿ ਸਾਡੇ ਕੋਲੇ ਆਪਣੇ ਵਾਸਤੇ ਲੂਣ ਵਾਲਾ ਪਾਣੀ ਜਾਂ ਕੁਝ ਗਿੱਲੇ ਕੱਪੜੇ, ਇਹ ਆਪਦੀ ਪ੍ਰੀਕਾਸ਼ਨ ਦੇ ਵਾਸਤੇ, ਕਿਉਂਕਿ ਦੇਖੋ ਸਭ ਤੋਂ ਅੱਗੇ ਤੁਸੀਂ ਹੀ ਹੋਵੋਗੇ, 101 ਕਿਸਾਨਾਂ ਦਾ ਜਥਾ ਹੀ ਹੋਊਗਾ। ਉਧਰੋਂ ਜੇਕਰ ਕੋਈ ਕਿਸੇ ਤਰ੍ਹਾਂ ਦੀ ਕੋਈ ਰੋਕਣ ਦੇ ਵਾਸਤੇ ਕੋਈ ਕਾਰਵਾਈ ਸ਼ੁਰੂ ਹੁੰਦੀ ਹੈ, ਉਸ ਪ੍ਰੀਕਾਸ਼ਨਸ ਦੇ ਵਾਸਤੇ ਤੁਹਾਨੂੰ ਕੁਝ ਅਵੇਲੇਬਲ ਕਰਵਾਇਆ ਗਿਆ ਕਿਸਾਨ ਆਗੂਆਂ ਦੇ ਵੱਲੋਂ?
ਨਹੀਂ, ਲੂਣ ਲਾਣ ਤਾਂ ਸਾਰਾ ਕੁਝ ਹੈਗਾ ਤੇ ਗਿੱਲੇ ਰੁਮਾਲ, ਗਿੱਲੇ ਪਰਨੇ ਆ ਤੇ ਮੇਰੇ ਮੋਢੇ 'ਚ ਗਿੱਲਾ, ਇਹ ਗਿੱਲਾ ਕਰਕੇ ਪਾਵਾਂਗੇ, ਕਿਉਂਕਿ ਸਾਨੂੰ ਉਹਨਾਂ ਤੇ ਬਿਲਕੁਲ ਭਰੋਸਾ ਨਹੀਂ ਹੈਗਾ। 2-3 ਦਿਨ ਹੋ ਗਏ ਉਹ ਆਪਣੀ ਫੁੱਲ ਤਿਆਰੀ ਕਰ ਰਹੇ ਆ। ਉਹ ਵਾਟਰ ਕੈਨਨ ਦੀਆਂ ਗੱਡੀਆਂ, ਹਥਰੂ ਗੈਸ ਦੇ ਗੋਲੇ, ਕੱਲ ਉਹਨਾਂ ਨੇ ਸ਼ਾਮ ਨੂੰ ਉਹ ਡਰੋਨ ਵੀ ਛੱਡ ਕੇ ਦੇਖਿਆ ਉਰੇ, ਉੱਥੇ ਤੱਕ ਆਇਆ ਡਰੋਨ। ਉਹ ਕੋਈ ਵੀ ਕਾਰਵਾਈ ਕਰ ਸਕਦੇ ਆ। ਦੇਖਦੇ ਆ ਹੁਣ, ਵਾਹਿਗੁਰੂ ਸਾਡੇ ਨਾਲ ਆ, ਚੜ੍ਹਦੀ ਕਲਾ 'ਚ ਆ। ਦੇਖਦੇ ਆ ਜੇ ਕੀ ਕਰਦੇ ਆ ਹੁਣ ਉਹ।
ਤੁਸੀਂ ਵੀ ਜਾ ਰਹੇ ਹੋ ਇਸ ਜਥੇ ਦੇ ਵਿੱਚ?
ਹਾਂਜੀ, ਨਾਲ ਜਾ ਰਹੇ ਜੀ।
ਉਮਰ ਕਾਫੀ ਲੱਗਦੀ ਤੁਹਾਡੀ, ਕਿੰਨੀ ਉਮਰ ਹੈ?
ਉਮਰ 65 ਸਾਲ।
65 ਸਾਲ, ਬਜ਼ੁਰਗ ਅਵਸਥਾ ਚੋਂ ਜੇਕਰ ਉਧਰੋਂ ਕਿਸੇ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ ਤਾਂ ਆਪਣਾ ਬਚਾਅ ਕਿਵੇਂ ਕਰੋਗੇ?
ਬਚਾਅ ਤਾਂ ਇਸ ਤਰ੍ਹਾਂ ਹੈ ਜੀ, ਸਾਡੇ ਕੋਲ ਬਚਾਅ ਤਾਂ ਇਹੀ ਚੀਜ਼ ਆ, ਕੁਛ ਨਹੀਂ ਹੈਗਾ। ਬਸ ਸਾਡੇ ਕੋਲ ਝੰਡਾ ਡੰਡਾ ਆ ਇਹਦਾ ਤੇ ਬਸ ਨਿਮਕਾ ਪਾਣੀ ਹੈ, ਰੁਮਾਲ ਆ, ਹੋਰ ਕੁਛ ਨਹੀਂ ਗਾ ਸਾਡੇ ਕੋਲ, ਹੋਰ ਕੋਈ ਚੀਜ਼ ਨਹੀਂ, ਹੋਰ ਪ੍ਰਮਾਤਮਾ ਰੱਖਾ ਆ।
ਉਹੀ ਉਹਦੇ ਸਹਾਰੇ ਜਾ ਰਹੇ ਹਾਂ।
ਠੀਕ ਹੈ, ਤਾਂ ਉਹ ਕਹਿੰਦੇ ਨੇ ਕਿ ਸਾਡੀ ਰੱਬ ਤੇ ਟੇਕ ਹੈ ਕਿ ਅਸੀਂ ਜਿਹੜਾ ਹੈ ਉਹ ਆਪਣਾ ਬਚਾਅ ਕਿਸ ਤਰ੍ਹਾਂ ਕਰ ਸਕਦੇ ਹਾਂ, ਕਿਉਂਕਿ ਇਸ ਤੋਂ ਵੀ ਵਡੇਰੀ ਉਮਰ ਦੇ ਜਿਹੜੇ ਬਜ਼ੁਰਗ ਕਿਸਾਨ ਆਗੂ ਹੈ, ਉਹ ਵੀ ਇਸ ਦੇ ਵਿੱਚ, ਜਿਵੇਂ ਸੁਰਜੀਤ ਸਿੰਘ ਫੂਲ ਹੈ, ਸੁਰਜੀਤ ਸਿੰਘ ਫੂਲ ਵੀ ਜਿਹੜੇ ਨੇ ਇਸ ਜਥੇ ਦੇ ਵਿੱਚ ਹੋਣਗੇ ਔਰ ਅਗਵਾਈ ਦੇ ਰੂਪ ਦੇ ਵਿੱਚ ਸੁਰਜੀਤ ਸਿੰਘ ਫੂਲ ਜਾਣਗੇ। ਔਰ ਇਸ ਤੋਂ ਅੱਗੇ ਤੁਹਾਨੂੰ ਅਸੀਂ ਇਹ ਦਿਖਾਉਂਦੇ ਹਾਂ ਕਿ ਜਿਹੜੀਆਂ ਤਸਵੀਰਾਂ ਅਸੀਂ ਕੱਲ ਤੁਹਾਨੂੰ ਦਿਖਾਈਆਂ ਕਿ ਇਹ ਇਹ ਪ੍ਰਬੰਧ ਕੀਤੇ ਗਏ ਸੀ, ਉਹਨਾਂ ਪ੍ਰਬੰਧਾਂ ਦੇ ਵਿੱਚ ਕੀ ਕੁਝ ਆ, ਕਿ ਉਧਰਲੇ ਪਾਸਿਓਂ ਰਸਤਾ ਖੋਲਣ ਵਰਗੀ ਕੋਈ ਪ੍ਰਕਿਰਿਆ ਕੋਈ ਚੱਲਦੀ ਹੈ ਜਾਂ ਨਹੀਂ ਚੱਲਦੀ, ਉਸ ਪਾਸੇ ਤਿਆਰੀਆਂ ਕਿਸ ਤਰ੍ਹਾਂ ਦੀਆਂ ਜਾਂ ਉਸ ਪਾਸਿਓਂ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਉਸ ਹੋਣ ਦੀ ਉਮੀਦ ਹੈ। ਤਾਂ ਕਿਉਂਕਿ ਇੱਕ ਗੱਲ ਤਾਂ ਬਿਲਕੁਲ ਜ਼ਾਹਿਰ ਹੈ ਕਿ ਜੇਕਰ ਕੋਈ ਪ੍ਰਸ਼ਾਸਨ ਦੇ ਨਾਲ ਚਰਚਾ ਨਹੀਂ ਹੋਈ ਸਹਿਮਤੀ ਨੂੰ ਲੈ ਕੇ ਕਿ ਇਸ ਵਿਸ਼ੇ ਤੇ ਸਹਿਮਤੀ ਹੋਵੇ ਜਾਂ ਨਾ ਹੋਵੇ, ਜੇ ਸਹਿਮਤੀ ਹੋਵੇ ਤਾਂ ਕਿਸ ਪੱਧਰ ਦੀ, ਕਿਸ ਤਰ੍ਹਾਂ ਦੀ ਜਿਹੜੀ ਹੈ ਸਹਿਮਤੀ ਹੋਣੀ ਚਾਹੀਦੀ ਹੈ। ਤਾਂ ਜਿਹੜੇ ਵਲੰਟੀਅਰ ਦਾ ਜ਼ਿਕਰ ਕੱਲ ਕਿਸਾਨ ਆਗੂਆਂ ਨੇ ਵੀ ਕੀਤਾ, ਤਾਂ ਵਲੰਟੀਅਰ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਵਲੰਟੀਅਰ ਨਜ਼ਰ ਆ ਰਹੇ ਹੋਣਗੇ। ਇਹਨਾਂ ਦੀ ਡਿਊਟੀ ਇਹ ਹੈ ਕਿ ਜਿਹੜਾ 101 ਕਿਸਾਨਾਂ ਦਾ ਜਥਾ ਜਾਣਾ ਹੈ, ਉਹ ਤੋਂ ਬਿਨਾਂ ਕਿਸੇ ਨੂੰ ਵੀ ਇੱਥੇ ਆਉਣ ਦੀ ਇਜਾਜ਼ਤ ਨਹੀਂ ਹੋਏਗੀ ਬਕਾਇਦਾ ਤੌਰ ਤੇ, ਕਿਉਂਕਿ ਸੈਂਕੜੇ ਵਲੰਟੀਅਰ ਜਿਹੜੇ ਨੇ ਉਹ ਲਾਏ ਗਏ ਆ, ਹੱਥਾਂ ਦੇ ਵਿੱਚ ਆਪੋ ਆਪਣੀ ਜਿਹੜੀ ਉਹਨਾਂ ਦੀ ਜਥੇਬੰਦੀ ਆ, ਉਹਨਾਂ ਦੇ ਝੰਡੇ ਨੇ। ਔਰ ਖਾਸ ਤੌਰ ਤੇ ਦੇਖੋ ਜਿਹੜੀ ਇਹ ਲੇਅਰ ਹੈ, ਇਹ ਲੇਅਰ ਬਣੀ ਹੋਈ ਹੈ, ਇਹ ਵਾਲੀ ਲੇਅਰ ਬਣੀ ਹੋਈ ਹੈ, ਇਸ ਤੋਂ ਅੱਗੇ ਕਿਸੇ ਨੂੰ ਜਾਣ ਦੀ ਇਜਾਜ਼ਤ ਨਹੀਂ ਬਗੈਰ ਮੀਡੀਆ ਔਰ ਨਾਲ ਜਿਹੜੇ 101 ਕਿਸਾਨ ਆਗੂ ਜਾਣੇ ਆ, ਇਸ ਤੋਂ ਅੱਗੇ ਉਹਨੂੰ ਜਾਣ ਦੀ ਇਜਾਜ਼ਤ ਨਹੀਂ। ਇਹ ਰੱਸੀ ਦੇ ਆਲੇ ਦੁਆਲੇ ਦੇਖੋ ਵਲੰਟੀਅਰ ਲੱਗੇ ਹੋਏ ਨੇ ਔਰ ਇੱਕ ਰਸਤਾ ਜ਼ਰੂਰ ਖੁੱਲਾ ਛੱਡਿਆ ਹੋਇਆ, ਇੱਥੋਂ 101 ਜਿਹੜੇ ਕਿਸਾਨ ਜਾਣੇ ਨੇ ਉਹ ਇਸ ਰਸਤੇ ਤੋਂ ਜਾਣਗੇ, ਯਾਨੀ ਕਿਸੇ ਵੀ ਹੋਰ ਕਿਸੇ ਪਾਸੇ ਰਸਤਾ ਨਹੀਂ ਛੱਡਿਆ ਹੋਇਆ, ਇੱਥੋਂ ਇੱਕ ਰਸਤਾ ਛੱਡਿਆ ਹੋਇਆ ਜਿਸ ਤੋਂ ਉਹ ਅੱਗੇ ਲੰਘਣਗੇ। ਇਸ ਤੋਂ ਅੱਗੇ ਬਿਲਕੁਲ ਖਾਲੀ ਹੈ। ਇਸ ਤੋਂ ਅੱਗੇ ਜੇਕਰ ਕੋਈ ਰੋਕ ਹੈ ਤਾਂ ਉਹ ਹਰਿਆਣਾ ਪੁਲਿਸ ਦੀ ਹੈ। ਵਲੰਟੀਅਰ ਇੱਥੇ ਵੀ ਤੈਨਾਤ ਕੀਤੇ ਗਏ ਆ ਔਰ ਰੈਸਕਿਊ ਟੀਮਾਂ ਜਿਹੜੀਆਂ ਨੇ ਉਹ ਤਿਆਰ ਨੇ ਕਿ ਜੇਕਰ ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੁੰਦੀ ਹੈ, ਉਧਰੋਂ ਹੋਈ ਕਾਰਵਾਈ ਨੂੰ ਲੈ ਕੇ ਜੇਕਰ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਉਸ ਨੂੰ ਹੈਂਡਲ ਕਿਵੇਂ ਕਰਨਾ, ਜਾਂ ਕੋਈ ਕਿਸਾਨ, ਬਜ਼ੁਰਗ ਕਿਸਾਨ ਜੇਕਰ ਉਸ ਸ਼ੈਲਿੰਗ ਤੋਂ ਬਾਅਦ ਜ਼ਖਮੀ ਹੁੰਦਾ ਹੈ ਜਾਂ ਫਿਰ ਕਿਸੇ ਤਰ੍ਹਾਂ ਦੇ ਨਾਲ ਉਸ ਦਾ ਸਾਹ ਰੁਕ ਜਾਂਦਾ ਹੈ, ਜਿਸ ਤਰੀਕੇ ਅਥਰੂ ਗੈਸ ਦੇ ਗੋਲੇ ਚੱਲਦੇ ਆ, ਤਾਂ ਉਹਨਾਂ ਨੂੰ ਰੈਸਕਿਊ ਕਰਨ ਦੇ ਵਾਸਤੇ ਟੀਮਾਂ ਜਿਹੜੀਆਂ ਨੇ ਉਹ ਜ਼ਰੂਰ ਤਾਇਨਾਤ ਕੀਤੀਆਂ ਗਈਆਂ। ਇੱਕ ਇਹ ਛੋਟਾ ਰਸਤਾ ਸੀ, ਇੱਕ ਛੋਟਾ ਰਸਤਾ ਸੀ ਜਿਹੜਾ ਤੁਸੀਂ ਲਗਾਤਾਰ ਪਿਛਲੇ ਜਦੋਂ 21 ਫਰਵਰੀ ਵਾਲਾ ਅਸੀਂ ਜ਼ਿਕਰ ਕਰਦੇ ਹਾਂ ਤਾਂ ਇਸ ਛੋਟੇ ਰਸਤੇ ਤੋਂ ਬਹੁਤ ਸਾਰੇ ਕਿਸਾਨ ਆਉਂਦੇ ਜਾਂਦੇ ਸੀ, ਪਰ ਇਸ ਨੂੰ ਹੁਣ ਬੰਦ ਕਰ ਦਿੱਤਾ ਗਿਆ ਔਰ ਇੱਥੇ ਬਕਾਇਦਾ ਤੌਰ ਤੇ ਵਲੰਟੀਅਰ ਖੜੇ ਕਰ ਦਿੱਤੇ ਗਏ ਕਿ ਸਿਰਫ ਤੇ ਸਿਰਫ ਇੱਕੋ ਰਸਤਾ ਜਿੱਥੋਂ ਕੋਈ ਵੀ ਆ ਜਾ ਸਕਦਾ, ਤੇ ਸਾਰੇ ਰਸਤੇ ਤੋਂ ਕਿਸਾਨਾਂ ਨੇ ਆਪਣੀ ਪ੍ਰੀਕਾਸ਼ਨ ਦੇ ਲਈ ਔਰ ਸਰਕਾਰ ਤੱਕ ਸੁਨੇਹਾ ਪਹੁੰਚਾਉਣ ਦੇ ਲਈ ਇਹ ਸਾਰਾ ਕੁਝ ਕੀਤਾ। ਇਹ ਜਿਹੜਾ ਏਰੀਆ, ਇਹ ਏਰੀਆ ਜਿਹੜਾ, ਤੁਸੀਂ 21 ਫਰਵਰੀ ਵਾਲੀਆਂ ਜਦੋਂ ਤਸਵੀਰਾਂ ਦੇਖਦੇ ਹੋ ਤੇ ਇਹ ਏਰੀਆ ਸਾਰੇ ਦਾ ਸਾਰਾ ਕਿਸਾਨਾਂ ਦੇ ਨਾਲ ਭਰਿਆ ਹੋਇਆ ਸੀ ਔਰ ਵੱਖ-ਵੱਖ ਤਰੀਕੇ ਦੇ ਨਾਲ ਜਿਹੜੇ ਆ ਕਿਸਾਨ ਉਹ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਸੀ। ਪਰ ਇੱਥੇ ਹਾਲ ਦੀ ਘੜੀ ਇਹ ਸਾਰਾ ਕੁਝ ਨਹੀਂ ਹੈਗਾ ਕਿ ਕਿਸਾਨ ਜਿੰਨੇ ਵੀ ਹੈ ਉਹ ਸਾਰੇ ਦੇ ਸਾਰੇ ਜਿਹੜੀ ਪਹਿਲੀ ਅਸੀਂ ਤੁਹਾਨੂੰ ਰੱਸੀ ਦਿਖਾਈ ਉਸ ਤੋਂ ਪਿੱਛੇ ਹੀ ਤੁਹਾਨੂੰ ਦਿਖਾਈ ਦੇਣਗੇ। ਇੱਕ ਇੱਥੇ ਜਿਹੜਾ ਇਹ ਜ਼ਰੂਰ ਇਸ ਨੂੰ, ਕਿਉਂਕਿ ਇੱਥੇ ਪੁਲਿਸ ਚੌਂਕੀ ਸੀ, ਇਸ ਨੂੰ ਕਿਸਾਨਾਂ ਨੇ ਆਪਣਾ ਰੈਣ ਬਸੇਰਾ ਬਣਾਇਆ, ਕਿਉਂਕਿ ਇੱਥੇ ਨਿਹੰਗ ਸਿੰਘ ਤੁਹਾਨੂੰ ਦਿਖਾਈ ਦੇ ਰਹੇ ਹੋਣਗੇ ਇਸ ਦੇ ਅੰਦਰ, ਕਿਉਂਕਿ ਇੱਥੇ ਜਿਹੜੇ ਨੇ ਨਿਸ਼ਾਨ ਸਾਹਿਬ ਲੱਗੇ, ਬਕਾਇਦਾ ਤੌਰ ਤੇ ਨਿਹੰਗ ਸਿੰਘ ਬੈਠੇ ਆ। ਇਹ ਵਾਲੀ ਜਿਹੜੀ ਲੇਅਰ ਹੈ, ਇਹ ਵਾਲੀ ਲੇਅਰ ਪੁਰਾਣੀ ਹੈ, ਇਹ ਪਹਿਲਾਂ ਹੀ ਬਣੀ ਹੋਈ ਸੀ ਕਿਸਾਨਾਂ ਦੇ ਵੱਲੋਂ। ਜਿਹੜੀ ਇਸ ਤੋਂ ਪਹਿਲਾਂ 21 ਫਰਵਰੀ ਨੂੰ ਜਦੋਂ ਤੁਸੀਂ ਯਾਦ ਕਰਦੇ ਹੋ ਤਾਂ ਇਹ ਪਹਿਲਾਂ ਲੇਅਰ ਬਣੀ ਹੋਈ ਸੀ। ਇੱਥੇ ਬੈਰੀਗੇਟ ਹੈ। ਇਹ ਐਕਚੁਅਲ ਤਸਵੀਰ ਜਿਹੜੀ ਹੈ ਕਿ ਜਿਵੇਂ ਕਿਹਾ ਜਾ ਰਿਹਾ ਸੀ ਇਸ ਤੋਂ ਪਹਿਲਾਂ ਕਿ ਰਸਤਾ ਜਿਹੜਾ ਹੈ ਉਹ ਦਿੱਤਾ ਜਾਏਗਾ, ਪਰ ਇੱਥੇ ਤੁਹਾਨੂੰ ਅਸੀਂ ਇਹ ਤਸਵੀਰ ਦਿਖਾ ਰਹੇ ਹਾਂ ਕਿ ਬਿਲਕੁਲ ਕੋਈ ਵੀ ਰਸਤਾ ਜਿਹੜਾ ਹੈ ਉਹ ਨਹੀਂ ਦਿੱਤਾ ਗਿਆ, ਜਿੱਥੋਂ ਇਹ ਗੱਲ ਬਿਲਕੁਲ ਜਿਹੜੀ ਹੈ ਉਹ ਕਲੀਅਰ ਹੋ ਜਾਂਦੀ ਹੈ ਕਿ ਲੰਘਣ ਦੇ ਲਈ ਇਜਾਜ਼ਤ ਜਿਹੜੀ ਹੈ ਉਹ ਘੱਟੋ ਘੱਟ ਹਰਿਆਣਾ ਸਰਕਾਰ ਔਰ ਹਰਿਆਣਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਨਹੀਂ ਦਿੱਤੀ ਗਈ ਹੈਗੀ। ਇਹ ਸਾਰੇ ਦਾ ਸਾਰਾ ਬੰਦ ਹੈ, ਇੱਥੇ ਬੈਰੀਗੇਟਿੰਗ ਕੀਤੀ ਹੋਈ ਹੈ। ਇਸ ਤੋਂ ਅੱਗੇ ਇੱਕ ਰੰਗਦਾਰ ਕੱਪੜਾ ਜਿਹੜਾ ਉਹ ਲਾ ਦਿੱਤਾ ਗਿਆ ਔਰ ਇਸ ਤੋਂ ਪਿੱਛੇ ਜਿਹੜੇ ਨੇ ਉਹ ਪੁਲਿਸ ਕਰਮੀ ਬੈਠੇ ਆ, ਸੁਰੱਖਿਆ ਕਰਮੀ ਬੈਠੇ ਨੇ। ਹਰਿਆਣਾ ਦੀ ਪੁਲਿਸ ਜਿਹੜੀ ਆ ਇਸ ਤੋਂ ਪਿੱਛੇ ਬੈਠੀ ਹੈ, ਕਿਉਂਕਿ ਉਹਨਾਂ ਦੇ ਵੱਲੋਂ ਆਪਣਾ ਬਕਾਇਦਾ ਇੱਕ ਸ਼ੈੱਡ ਜਿਹੜਾ ਹੈ ਉਹ ਬਣਾਇਆ ਗਿਆ ਹੈ। ਇੱਕ ਤੁਹਾਨੂੰ ਸ਼ੈੱਡ ਨਜ਼ਰ ਆ ਰਿਹਾ ਹੋਵੇਗਾ, ਉਹ ਸ਼ੈੱਡ ਦੇ ਵਿੱਚ ਹਰਿਆਣਾ ਦੇ ਜਿਹੜੇ ਪੁਲਿਸ ਕਰਮੀ ਆ ਉਹ ਤਾਇਨਾਤ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਬਿਲਕੁਲ ਬਹੁਤ ਵੱਡੀ ਗਿਣਤੀ ਤੁਹਾਨੂੰ ਨਜ਼ਰ ਨਹੀਂ ਆ ਰਹੀ ਹੋਏਗੀ। ਇੱਕ ਤੁਹਾਨੂੰ ਵਾਟਰ ਕੈਨਨ ਵਾਲੀ ਜਿਹੜੀ ਹੈ ਉਹ ਗੱਡੀ ਖੜੀ ਨਜ਼ਰ ਆ ਸਕਦੀ ਹੈ। ਇਸ ਤੋਂ ਪਿੱਛੇ ਜਿੰਨਾ ਵੀ ਅਮਲਾ ਫੈਲਾ ਹੈ ਇਸ ਤੋਂ ਪਿੱਛੇ ਤੁਹਾਨੂੰ ਜਿਹੜਾ ਹੈ ਉਹ ਨਜ਼ਰ ਆ ਸਕਦਾ ਹੈ। ਇਸ ਤੋਂ ਦੂਜਾ ਰਸਤਾ ਇਹ ਘੱਗਰ ਹੈ। ਘੱਗਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿਸਾਨ ਥੱਲੇ ਦੀ ਜਾਣ ਦੀ ਵੀ ਕੋਸ਼ਿਸ਼ ਕਰਦੇ ਆ, ਪਰ ਇਸ ਵਾਰ ਕਿਸਾਨ ਕਹਿੰਦਾ ਕਿ ਸਿਰਫ 101 ਜਿਹੜੇ ਕਿਸਾਨ ਨੇ ਜਿਹੜੇ ਉਸ ਜਥੇ ਦੇ ਵਿੱਚ ਸ਼ਾਮਲ ਹੈ ਉਹੀ ਸਿਰਫ ਜਾਣਗੇ। ਤਾਂ ਇਧਰਲੇ ਪਾਸੇ ਵੀ ਦੇਖੋ, ਇਹ ਦੂਜਾ ਰਸਤਾ ਹੈ। ਦੂਜੇ ਰਸਤੇ ਤੇ ਵੀ ਬਿਲਕੁਲ ਜਿਹੜਾ ਹੈ ਉਹ ਬੰਦ ਕੀਤਾ ਹੋਇਆ, ਲੋਹੇ ਦੀਆਂ ਸੀਮੈਂਟਡ ਜਿਹੜੇ ਬੈਰੀਗੇਟ ਹੈ ਉਹ ਬਣਾ ਕੇ ਵਿੱਚ ਇੱਕ ਸ਼ੈੱਡ ਬਣਿਆ ਹੋਇਆ, ਸ਼ੈੱਡ ਦੇ ਅੱਗੇ ਜਾਲੀ ਬਣੀ ਹੋਈ ਹੈ ਬਕਾਇਦਾ ਤੌਰ ਤੇ ਕਿ ਜੇਕਰ ਕੋਈ ਕਿਸੇ ਤਰ੍ਹਾਂ ਦੀ ਕੋਈ ਪੱਥਰਬਾਜ਼ੀ ਹੁੰਦੀ ਹੈ ਤਾਂ ਉਸ ਨੂੰ ਰੋਕਣ ਦੇ ਲਈ। ਹਾਲਾਂਕਿ ਕਿਸਾਨ ਬਿਲਕੁਲ ਕਲੀਅਰ ਕਰ ਚੁੱਕਿਆ ਹੈ ਕਿ ਉਹਨਾਂ ਦੇ ਵੱਲੋਂ ਸਿਰਫ ਤੇ ਸਿਰਫ ਉਹਨਾਂ ਕੋਲੇ ਆਪਣੇ ਕੱਪੜਿਆਂ ਵਾਲੇ ਬੈਗ ਹੈ, ਪਰ ਫਿਰ ਵੀ ਆਪਣੀ ਪ੍ਰੀਕਾਸ਼ਨ ਦੇ ਲਈ ਹਰਿਆਣਾ ਪੁਲਿਸ ਨੇ ਇਹ ਕਾਰਵਾਈ ਜਿਹੜੀ ਆ ਆਪਣੇ ਬਚਾਅ ਦੇ ਵਾਸਤੇ ਕੀਤੀ ਹੋਈ ਆ। ਤਾਂ ਇਹ ਤੋਂ ਪਿੱਛੇ ਦੇਖੋ ਕਿ ਪਿੱਛੇ ਜਿੰਨੇ ਵੀ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਪਿੱਛੇ ਚੱਲਦੇ ਹੋਏ, ਉਹ ਸਾਰੇ ਦੇ ਸਾਰੇ ਪੁਲਿਸ ਕਰਮੀ ਹੈ, ਜਾਣੀ ਸੁਰੱਖਿਆ ਕਰਮਚਾਰੀ, ਜਿਹੜੇ ਇੱਥੋਂ ਜੇ ਕੁਝ ਵੀ ਵਾਪਰਦਾ ਤਾਂ ਉਸ ਸਭ ਨੂੰ ਰੋਕਣ ਦੇ ਲਈ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਇਸ ਵੇਲੇ ਸ਼ੰਭੂ ਬਾਰਡਰ ਦੀਆਂ ਦਿਖਾ ਰਹੇ ਹਾਂ, ਜਿੱਥੋਂ ਇਹ ਐਲਾਨ ਕੀਤਾ ਗਿਆ ਸੀ ਬਕਾਇਦਾ ਤੌਰ ਤੇ ਕਿ ਇੱਥੋਂ ਹੀ ਕਿਸਾਨ ਜਾਣਗੇ। ਖਨੌਰੀ ਬਾਰਡਰ ਤੋਂ ਜਾਣ ਦੀ ਜਿਹੜੀ ਹੈ ਜਿਹੜਾ ਉਹ ਫੈਸਲਾ ਨਹੀਂ ਕੀਤਾ ਗਿਆ ਸੀ, ਤਾਂ ਇੱਥੋਂ ਫੈਸਲਾ ਕੀਤਾ ਗਿਆ ਸੀ ਕਿ ਸਿਰਫ ਤੇ ਸਿਰਫ ਸ਼ੰਭੂ ਤੋਂ 101 ਜਿਹੜੇ ਕਿਸਾਨ ਨੇ ਉਹ ਜਾਣਗੇ। ਤਾਂ ਇਹ ਸਾਰੀ ਦੀ ਸਾਰੀ ਤਸਵੀਰ ਜਿਹੜੀ ਹੈ ਬਿਲਕੁਲ ਇੱਕ ਗੱਲ ਬਿਲਕੁਲ ਸਾਫ਼ ਕਰਦੀ ਹੈ ਕਿ ਕਿਸਾਨਾਂ ਨੂੰ ਅੱਗੇ ਜਾਣ ਦੀ ਇਜਾਜ਼ਤ ਨਹੀਂ, ਕਿ ਇੰਨੀ ਵੱਡੀ ਪ੍ਰੀਕਾਸ਼ਨ ਹੈ ਤੇ ਇੱਥੋਂ ਲੰਘ ਕੇ ਵੀ ਕਿਸਾਨ ਕਹਿੰਦਾ ਕਿ ਸਾਡਾ ਫੈਸਲਾ ਇਹੋ ਹੀ ਹੈ ਕਿ ਅਸੀਂ ਸਿੱਧੇ ਹੀ ਜਾਣਾ। ਤਾਂ ਇੱਥੇ ਜਿਹੜੀ ਟਕਰਾਅ ਵਾਲੀ ਸਥਿਤੀ ਆਉਣ ਵਾਲੇ 1.5 ਘੰਟੇ ਤੱਕ ਜਿਹੜੀ ਹੈ ਤੁਹਾਨੂੰ ਉਹ ਜ਼ਰੂਰ ਨਜ਼ਰ ਆ ਸਕਦੀ ਹੈ। ਉਧਰੋਂ ਹਰਿਆਣਾ ਦਾ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਉਹ ਵੀ ਤਾਇਨਾਤ ਹੈ ਔਰ ਦੂਜੇ ਪਾਸੇ ਕਿਸਾਨ ਵੀ ਇਹ ਫੈਸਲਾ ਕਰ ਲਿਆ ਕਿਸਾਨ ਨੇ ਕਿ 101 ਸਰਕਾਰ ਦੇ ਕਹਿਣ ਤੇ 101 ਜਿਹੜੇ ਆ ਉਹ ਬਿਨਾਂ ਕਿਸੇ ਸਾਧਨ ਤੋਂ ਕਿਸਾਨ ਅਸੀਂ ਭੇਜਾਂਗੇ। ਹੁਣ ਇਸ ਦੇ ਵਿਚਾਲੇ ਕੀ ਕੋਈ ਸਥਿਤੀ ਬਣਦੀ ਹੈ, ਲਗਾਤਾਰ ਤੁਹਾਨੂੰ ਅਸੀਂ ਤਸਵੀਰਾਂ ਦਿਖਾਉਂਦੇ ਰਹਾਂਗੇ।